ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ। ਉਸਮੇ ਪਿੰਡ ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਸੇਰੋਂ ਟੋਲ ਪਲਾਜ਼ਾ ਹੈਗਾ, ਠੀਕ ਹੈ ਜੀ। ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਵੀਰ ਸੋਨੇ ਦੇ ਕੋਲ ਆਏ ਆ, ਵੀਰ ਰਾਜਵੀਰ ਸਿੰਘ ਹੋਣਾ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ, ਤੇ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ, ਤੇ ਪਸ਼ੂ ਵੀ ਬਿਲਕੁਲ ਵਾਜਬ ਹੁੰਦੇ ਆ, ਰੇਟ ਭਾਅ ਪੜਤਾ ਬੜਾ ਜਾਇਜ਼ ਹੁੰਦਾ। ਜੇਕਰ ਆਪਾਂ ਪਸ਼ੂਆਂ ਦੇ ਅਕੋਰਡਿੰਗ ਦੋਸਤੋ ਨੋਟ ਕਰਕੇ ਦੇਖੀਏ ਤਾਂ ਬਿਲਕੁਲ ਰੇਟ ਭਾਅ ਪੜਤਾ ਵਾਜਬ ਹੁੰਦਾ। ਸੋ ਅੱਜ ਵੀ ਪਸ਼ੂ ਘੱਟੋ ਘੱਟ ਤੁਹਾਨੂੰ ਪੰਜ ਨਗ ਦਿਖਾ ਦਿੰਦੇ ਆ, ਪੰਜੇ ਦੇ ਪੰਜੇ ਬਿਲਕੁਲ ਤਾਜ਼ੇ ਸੋਏ ਸਵਾਏ, ਠੀਕ ਆ। ਸੋ ਡਿਟੇਲ ਆਪਾਂ ਵੀਰ ਰਾਜਵੀਰ ਤੇ ਵੀਰ ਸੋਨੇ ਤੋਂ ਲੈ ਲਾਂਗੇ। ਸੋ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਤੇ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ। ਅੱਛਾ ਸੋਨੇ ਭਾਈ, ਰਾਜਵੀਰ ਕਿੰਨੀ ਤਰੀਕ ਅੱਜ?
ਅੱਜ ਤਰੀਕ ਅੱਠ ਹੈ ਜੀ।
ਅੱਠ ਤਰੀਕ ਆ, ਤੇ ਕੱਲ ਨੂੰ ਨੌ ਨੂੰ ਆਪਾਂ ਅਪਲੋਡ ਕਰ ਦਈਏ।
ਹਾਂਜੀ, ਬਿਲਕੁਲ ਬਿਲਕੁਲ ਨੌ।
ਨੌ ਨੂੰ ਅਪਲੋਡ ਕਰਾਂਗੇ।
ਲਓ ਜੀ, ਨੌ ਨੂੰ ਕੱਲ ਨੂੰ ਮਾਰਨਿੰਗ ਅਪਲੋਡ ਕਰ ਦਿਆਂਗੇ ਦੋਸਤੋ ਬਿਲਕੁਲ ਇਸ ਵੀਡੀਓ ਨੂੰ। ਸੋ ਜਿਹੜਾ ਵੀ ਪਸ਼ੂ ਐਨੀਮਲ ਪਸੰਦ ਆਊਗਾ ਦੋਸਤੋ, ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਠੀਕ ਹੈ ਜੀ। ਆਪਣਾ ਹੱਕ ਸਮਝ ਕੇ ਜਿਹੜੇ ਵੀਰ ਨੇ ਪੈਸੇ ਇਨਵੈਸਟਮੈਂਟ ਤੁਸੀਂ ਕਰਨੇ ਆ, ਤਸੱਲੀ ਤੁਸੀਂ ਕਰਨੀ ਆ, ਠੀਕ ਆ। ਆਓ ਕਰਦੇ ਆ ਗੱਲ। ਸਭ ਤੋਂ ਪਹਿਲਾਂ ਵੀਰ ਰਾਜਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸੋਨੇ ਭਾਈ ਕੀ ਹਾਲ ਚਾਲ ਨੇ?
ਠੀਕ ਠਾਕ, ਵਧੀਆ ਸੰਧੂ ਸਾਹਿਬ, ਬਹੁਤ ਵਧੀਆ ਜੀ।
ਠੀਕ ਠਾਕ ਹੋ? ਚਲੋ ਸ਼ੁਕਰ ਮਾਲਕ ਦਾ। ਅੱਛਾ ਰਾਜਵੀਰ ਵੀਰ, ਕਿੰਨੇ ਪਸ਼ੂ ਅੱਜ? ਪੰਜ ਵਿਕਾਊ ਆ?
ਅੱਜ
ਪੰਜ ਵਿਕਾਊ ਆ ਜੀ ਅੱਜ,
ਅੱਛਾ ਜੀ, ਤੇ ਪੰਜੇ ਸੂਈਆਂ ਨੇ, ਠੀਕ ਆ ਜੀ।
ਪੰਜੇ ਮੱਝਾਂ ਸੂਈਆਂ ਹੀ ਆ ਜੀ। ਹਾਂਜੀ,
ਤੇ ਬੋਲੇ ਬੂਲੇ ਤੇ ਕਿ ਦੁੱਧ ਤੇ ਚੱਲਣ ਡਈ ਹੁਣ?
ਸਾਰੀਆਂ ਹੀ ਗਿੱਲੇ ਨਾੜੂ ਹੀ ਆ, ਲੈ ਨਾੜੂ ਨਾਲ ਵਿਖਾ ਦਾਂਗੇ ਜੀ।
ਅੱਛਾ, ਤੇ ਪਹਿਲੇ ਨੰਬਰ ਤੋਂ ਹੀ ਸਟਾਰਟ ਕਰ ਲਈਏ, ਇਸ ਮੱਝ ਦੀ ਡਿਟੇਲ ਕੀ ਆ?
ਹਾਂਜੀ, ਇਹ ਮਾਰੇ ਪਹਿਲਾ ਸੂਆ ਵਾ, ਇਹਦੇ ਕੋਲ ਦਸ ਕਿਲੋ ਐ ਜਿਹੜਾ ਲੀਟਰ ਮਾਰਵਾ ਦੁੱਧ ਹੋਊਗਾ।
ਹਾਂਜੀ, ਦਸ ਕਿਲੋ, ਠੀਕ ਹੈ ਜੀ,
ਹਾਂਜੀ, ਚਵਾ ਪਸਮਾ ਐ ਓਕੇ ਹੋਊਗਾ। ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਹੋਊਗਾ,
ਠੀਕ ਹੈ ਜੀ। ਅੱਜ ਛੇਵਾਂ ਸੱਤਵਾਂ ਦਿਨ ਆ, ਸੂਆ ਦੂਜਾ ਹੈ ਜੀ, ਪਹਿਲਣ ਝੋਟੀ ਆ, ਮੂੰਹ ਚਾਰ ਦੰਦ ਆ, ਮੂੰਹ ਚੌਗੀ ਹੈ ਨਾ, ਤੇ ਬੱਚਾ ਮਗਰ ਦੇ ਕੀ ਆ?
ਸੱਤਵਾਂ ਦਿਨ ਆ ਜੀ। ਪਹਿਲਾ ਹੀ ਜੀ, ਪਹਿਲਾ ਚੌਗੀ ਮੂੰਹੋਂ ਲੈ। ਹਾਂਜੀ ਹਾਂਜੀ ਹਾਂਜੀ, ਬੱਚਾ ਕਟੂਆ ਜੀ।
ਮਗਰ ਕਟੂਆ ਦੋਸਤੋ, ਕੱਟਾ ਇਸਦੇ ਥੱਲੇ ਜਿਹੜਾ ਬੱਚਾ। ਸੋ ਪਹਿਲਣ ਝੋਟੀ ਸੂਈ ਆ ਛੇਆਂ ਪੰਜਾਂ ਛੇਆਂ ਦਿਨਾਂ ਦੀ, ਤੇ ਹੁਣ ਕਿੰਨਾ ਕੁ ਦੁੱਧ ਹੈਗਾ ਜੀ?
ਇਹਦੇ ਕੋਲ ਦਸ ਕਿਲੋ ਸੰਧੂ ਸਾਹਿਬ ਐ ਪੱਕਾ ਹੋਊਗਾ ਦੁੱਧ, ਜਿਹੜਾ ਐ ਲੀਟਰ ਨਾਲ ਨਾਪ ਕੇ ਦਵਾਂਗੇ।
ਲਓ ਜੀ, ਦਸ ਕਿਲੋ ਦੁੱਧ ਜਿਹੜਾ ਭਰਾਵੋ ਬਿਲਕੁਲ ਇਸ ਝੋਟੀ ਦੇ ਥੱਲੇ ਹਾਜ਼ਰ ਆ। ਸੋ ਜਿਹੜੇ ਕਿਸੇ ਬਾਈ ਨੇ ਚਵਾਈ ਕਰ ਲੈਣੀ ਆ, ਠੀਕ ਆ। ਸੋ ਸਿੰਗੀ ਸੁੰਗੀ ਬਹੁਤ ਜ਼ਿਆਦਾ ਖੂਬਸੂਰਤ, ਤੇ ਆਰਡਰ ਕੁਆਲਿਟੀ ਤੁਸੀਂ ਆ ਦੇਖੋ,
ਲੈ ਬੱਚੇ ਕੋ ਨਹੀਂ, ਬਾਅਦ ਚ ਵਿਖਾ ਦਾਂਗੇ, ਬੱਚੇ ਬਾਅਦ ਚ ਵਿਖਾ ਦਾਂਗੇ।
ਆਹ ਦੇਖੋ ਜੀ। ਸੋ ਬੱਚੇ ਦੋਸਤੋ ਪੰਜ ਮੱਝਾਂ ਝੋਟੀਆਂ ਦੇ ਬੱਚੇ ਆ, ਬੱਚੇ ਇਕੱਲੇ ਇਕੱਲੇ ਆਪਾਂ ਬਿਲਕੁਲ ਵੇਰਵੇ ਨਾਲ ਤੁਹਾਨੂੰ ਤਸੱਲੀ ਨਾਲ ਬਾਅਦ ਵਿੱਚ ਦਿਖਾ ਦਾਂਗੇ, ਠੀਕ ਹੈ ਜੀ। ਸੋ ਦੁੱਧ ਵੀਰ ਨੇ ਦੱਸਤਾ ਵੀ ਕਿੰਨਾ, ਨੌ ਦਸ
ਦਸੇ ਕਿਲੋ ਮਿੰਤੀ ਕਰਾ ਕੇ ਦਊਂਗਾ ਜੀ ਦੋ ਡੰਗ, ਭਾਵੇਂ ਕੋਈ ਵੀਰ ਮੇਰਾ ਤਿੰਨ ਟੈਂਗ ਚੋਲੇ, ਭਾਵੇਂ ਚਾਰ ਡੰਗ ਚੋਗੇ ਖੜੇ ਸਾਡੇ ਘਰੋਂ।
ਐ ਪੂਰਾ ਐ ਤਸੱਲੀ ਬਖਸ਼ ਆ, ਬਸ ਠੀਕ ਆ। ਤੇ ਅੱਛਾ ਵੀਰੋ, ਕੀ ਇਹਦਾ ਡਿਮਾਂਡ ਕੀ ਕੀਤੀ, ਮੁੱਲ ਕੀ ਆ?
ਡਿਮਾਂਡ ਸੰਧੂ ਸਾਹਿਬ ਆਪਣੇ ਤੁਹਾਨੂੰ ਪਤਾ ਹਿਸਾਬ ਨਾਲ ਡਿਮਾਂਡ ਆਪਣੇ ਕੋਲ ਵੇਚਣ ਵਾਲੇ ਵੀਰ ਬਹੁਤ ਜ਼ਿਆਦੇ, ਮਿੰਟੋ ਮਿੰਟੀ ਕੱਲ ਵੀ ਸੇਲ ਹੋ ਗਈਆਂ, ਕੱਲ ਆਪਾਂ ਵੀਡੀਓ ਪਾਈ ਤੇ ਤੇ ਡਿਮਾਂਡ ਇਹਦੀ ਅੱਸੀ ਹਜ਼ਾਰ ਰੁਪਈਆ ਕਰਦੇ ਆ, ਦੋ ਹਜ਼ਾਰ ਵਿੱਚੋਂ ਛੋਟ ਕਰਾਂਗੇ।
ਹਾਂਜੀ ਹਾਂਜੀ, ਜੀ। ਅੱਸੀ ਚੋਂ ਦੋ ਹਜ਼ਾਰ,
ਹਾਂਜੀ ਹਾਂਜੀ
ਦੋ ਹਜ਼ਾਰ ਹੋਰ ਸੰਧੂ ਸਾਹਿਬ ਛੱਡ ਦੇਣਗੇ, ਛਿਹੱਤਰ ਹਜ਼ਾਰ ਦੀ ਮੈਂ ਹਾਂ ਨਾ ਦਿਆਂਗੇ ਸੰਧੂ ਸਾਹਿਬ।
ਛਿਹੱਤਰ ਹਜ਼ਾਰ ਦੀ।
ਬਿਲਕੁਲ ਜੀ,
ਹਾਂਜੀ
ਲਓ ਵੀ, ਸੋ ਅੱਜ ਪਾਰੀ ਬਦਲ ਵਾਲੀ ਹੈ।
ਹਾਂਜੀ
ਓਏ ਰਾਜਵੀਰ ਦੀ ਥਾਂ ਤੇ ਬਾਈ ਸੋਨਾ ਆ ਗਿਆ, ਸੋਨੇ ਦੀ ਥਾਂ ਤੇ ਬਾਈ ਰਾਜਵੀਰ ਆ ਗਿਆ।
ਬਿਲਕੁਲ ਬਿਲਕੁਲ ਜੀ। ਉਹ ਵੀਰ ਫਿਰ ਆਂਦੇ ਆ ਵੀ ਸੋਨਾ ਬਾਈ ਛੋਟਾ ਕਰਦਾ, ਰਾਜਵੀਰ ਨਹੀਂ ਕਰਦਾ। ਅੱਜ ਮੈਂ ਵੀ ਰਾਜਵੀਰ ਕਰਦਾ, ਸੋਨਾ ਬਾਈ ਮੁੱਲ ਕਰਦਾ।
ਹਾਂ, ਨਹੀਂ ਨਹੀਂ, ਸਾਰੇ ਬਰਾਬਰ ਦੀ ਗੱਲਬਾਤ ਚਾਹੀਦੀ ਹੈ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਛਿਹੱਤਰ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਝੋਟੀ ਮਿਲ ਜਾਊਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ।
ਝੋਟੀ ਬਹੁਤ ਚੰਗੀ ਆ, ਮਗਰ ਕੱਟਾ, ਠੀਕ ਆ। ਆਹ ਦੂਜੇ ਨੰਬਰ ਤੇ ਆ ਆਪਣੇ ਕੋਲ ਆ ਗਈ ਹੈ ਮੱਝ।
ਆ ਦੂਜੇ ਨੰਬਰ ਤੇ ਜੀ ਦੂਜਾ ਸੂਆ ਗਰੰਟੀ ਦਾ ਵਾ ਮੈਂ ਇਹ
ਲਓ ਜੀ, ਦੂਜਾ ਸੂਆ ਦੋਸਤੋ, ਪੂਰੀ ਤਸੱਲੀ ਬਖਸ਼ ਜਿਹੜੀ ਅਗਲੀ ਝੋਟੀ ਦਾ ਦੂਜਾ ਸੂਆ, ਬਿਲਕੁਲ ਗਲਾਈ ਗਲੂਈ ਵੇਖੋ ਸਿੰਗਾਂ ਦੀ, ਬਿਲਕੁਲ ਐਨ ਗਲਾਈ ਹੈ ਪੂਰੀ, ਮੱਥਾ ਮੁੱਥਾ ਬਿਲਕੁਲ ਬਲੈਕ।
ਇਹ ਇਹ ਤੋਂ ਸੰਧੂ ਸਾਹਿਬ ਅੱਜ ਚੌਥਾ ਦਿਨ ਆ ਸੂਈ ਨੂੰ, ਦਸ ਕਿਲੋ ਐ ਮੇਰਾ ਵੀਰ ਜਿਹੜਾ ਮਰਜ਼ੀ ਨਾਪ ਕੇ ਲੈ ਲਵੇ, ਦਸ ਕਿਲੋ ਐ ਨਾਪ ਕੇ ਦਵਾਂਗੇ।
ਤੇ ਅੱਛਾ ਜੀ, ਦਸ ਕਿਲੋ।
ਕੋਈ ਭਾਵੇਂ ਸਾਡੇ ਕੋਲ ਰਾਤ ਆਣ ਕੇ ਰਵੇ, ਰਾਤ ਚ ਹੋਵੇ, ਸਵੇਰੇ ਫੇਰ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ, ਲਓ ਜੀ, ਹਜੇ ਦਿਨ ਵੀ ਚੌਥਾ ਹੈ।
ਚੌਥਾ ਡੰਗ ਅੱਜ ਨਾੜੂ ਨਾਲ ਬੱਚੇ ਦਾ,
ਨਾਲੋਂ ਨਾਲ ਹੈ ਬੱਚੇ ਦੇ।
ਤੇ ਮਗਰ ਬੱਚਾ ਇਹਦੇ ਕੀ ਆ?
ਬੱਚਾ ਕੱਟਾ ਜੀ।
ਮਗਰ ਇਹਦੇ ਵੀ ਕੱਟਾ, ਠੀਕ ਆ ਜੀ। ਸੋ ਇਸ ਮੱਝ ਦੇ ਥੱਲੇ ਬੱਚਾ ਵੀ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ। ਸੋ ਕਾਫੀ ਸੋਹਣੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਪੂਰੀ ਚਿੱਪ ਗੱਡ ਆ ਤੇ ਆਰਡਰ ਕੁਆਲਿਟੀ ਵੀ ਕਾਫੀ ਸੋਹਣੀ ਆ। ਦਸ ਕਿਲੋ ਧਾਰਾਂ ਬਿਲਕੁਲ ਮੌਜੂਦ ਆ ਇਸ ਟਾਈਮ ਇਸ ਮੱਝ ਦੇ ਥੱਲੇ, ਠੀਕ ਆ। ਸੋ ਬਿਲਕੁਲ ਬੱਚਾ ਵੀ ਜਿਹੜਾ ਬਿਲਕੁਲ ਨਾੜੂ ਤੇ ਆ ਤੇ ਅੱਜ ਚੌਥਾ ਕੁ ਡੰਗ ਹੈਗਾ ਜਿਹੜਾ ਦੋਸਤੋ ਬਿਲਕੁਲ ਸੂਈ ਨੂੰ। ਤੇ ਸਟਾਰਟਿੰਗ ਕਾਫੀ ਸੋਹਣੀ ਆ ਦਸ ਕਿਲੋ। ਤੇ ਕੋਈ ਭੂਰ ਛੱਟਾ ਬਈ?
ਕੋਈ ਵੀ ਕਿਸਮ ਦੀ ਹੋਵੇ ਆਪਾਂ ਜ਼ਿੰਮੇਵਾਰ ਹੋਵਾਂਗੇ ਸੰਧੂ ਸਾਹਿਬ। ਆਪਾਂ ਕੱਲ ਇੱਕ ਮੈਂ ਦਿੱਤੀ ਗੱਬਣ, ਉਹਨੇ ਮੈਂ ਬੰਦਿਆਂ ਨੇ ਪੈਸੇ ਸਾਨੂੰ ਵੀਰਾਂ ਨੇ ਪਾਤੇ ਸੀ ਰਾਤ ਸਾਰੇ, ਤੇ ਦੋ ਤਿੰਨ ਦਿਨ ਸਾਡੇ ਘਰੇ ਰਹੀ ਆ ਝੋਟੀ ਨੇ ਰਾਤ ਮੂੰਗਰ ਵਿਖਾਤਾ।
ਜੀ। ਹਾਂਜੀ ਹਾਂਜੀ
ਸਵੇਰੇ ਆਪਾਂ ਉਹਨਾਂ ਨੂੰ ਫੋਨ ਲਾਇਆ ਵੀ ਵੀਰ ਤੁਹਾਡੇ ਪੈਸੇ ਖਾਤੇ 'ਚ ਘਲਾ ਦਿੰਨੇ ਆ, ਰਾਤ ਝੋਟੀ ਨੇ ਮੂੰਗਰ ਵਿਖਾਇਆ ਥੋੜਾ ਜਿਹਾ, ਪਰ ਉਹਨਾਂ ਵੀਰਾਂ ਆਖਿਆ ਕੋਈ ਗੱਲ ਨਹੀਂ ਭੇਜ ਦੇ ਤੂੰ।
ਜੀ, ਠੀਕ ਆ ਜੀ,
ਬੰਦੇ ਵੀਡੀਓ ਸੁਣਦੇ ਹੀ ਹੋਣੇ ਆ।
ਉਹ ਵੀਰ ਸੁਣਦਾ ਹੀ ਹੋਊਗਾ ਵੀਡੀਓ, ਪਰ ਉਹਨੇ ਆਪਾਂ ਨੂੰ ਕਹਿ ਕੇ ਕਿਹਾ, ਆਪਾਂ ਉਹਨੂੰ ਆਹ ਤੇਰੇ ਪੈਸੇ ਖਾਤੇ 'ਚ ਆ ਜਾਂਦੇ ਵੀ ਰਾਤ ਨਹੀਂ ਪਾਇਆ ਸਾਡੇ ਘਰੇ ਤਿੰਨ ਦਿਨ, ਪਰ ਹੁਣ ਉਹਨੇ ਭਾਰ ਪਾਇਆ ਰਾਤ ਮਾੜਾ, ਭਾਵੇਂ ਪਾਇਆ ਮਾੜਾ ਜਿਹਾ ਪਾਇਆ ਸੀ, ਲਾਮਾ ਨਹੀਂ ਲੈਣਾ, ਤੂੰ ਆਪਦੇ ਪੈਸੇ ਵਾਪਸ ਲੈ ਲਾ।
ਬਿਲਕੁਲ। ਹਾਂਜੀ, ਦੱਸ ਦਿੱਤਾ, ਦੱਸ ਦਿੱਤਾ। ਚਲੋ ਅੱਗੇ ਅੱਗੇ ਬੰਦੇ ਦੀ ਰਜਾਮੰਦੀ ਸੀ ਵੀ ਚਲੋ ਆਉਣ ਦਿਓ,
ਹਾਂਜੀ ਬਸ ਬਸ ਉਹਨੇ ਕਿਹਾ ਕਿ ਕੋਈ ਗੱਲ ਨਹੀਂ ਤੂੰ ਭੇਜ ਦੋ।
ਸਹੀ ਹੋ ਗਿਆ।
ਹਾਂਜੀ
ਤੇ ਰਾਜ ਆਪਣਾ ਰਾਜਵੀਰ ਭਾਈ, ਸੋਨੇ ਭਾਈ, ਕੀ ਮੁੱਲ ਇਹਦਾ ਕੀ ਕਰਦੇ ਆ?
ਮੁੱਲ ਮਹਾਰਾਜ ਇਹਦਾ ਕਰਦੇ ਅੱਸੀ ਹਜ਼ਾਰ ਰੁਪਈਆ।
ਅੱਸੀ।
ਹਾਂਜੀ
ਹਾਂ, ਤੇ ਕੀ ਲੈਣ ਦੇਣ ਕਿੱਥੋਂ ਕੁ ਤੱਕ ਹੈ?
ਤਿੰਨ ਹਜ਼ਾਰ ਛੋਟ ਕਰ ਦਾਂਗੇ ਜੀ।
ਅੱਸੀ ਚੋਂ ਤਿੰਨ ਹਜ਼ਾਰ ਛੋਟ,
ਹਾਂਜੀ
ਦੋ ਹਜ਼ਾਰ ਹੋਰ ਸੰਧੂ ਸਾਹਿਬ ਕਰ ਦੇਗਾ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ, ਪਝੱਤਰ ਹਜ਼ਾਰ ਦੀ ਹਾਂ ਨਾ ਹੀ ਹੋਣੀ ਜੇ।
ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਪਝੱਤਰ ਦੀ।
ਹਾਂਜੀ,
ਹਾਂਜੀ
ਲੈ ਬਾਕੀ ਮੈਂ ਵੇਖੋ ਕਿੱਡੀ ਪਲੀ ਪੁਲੀ ਆ, ਠੀਕ ਆ।
ਮੈਂ ਵੇਖੋ ਕਿਦਾਂ ਦੀ ਸੰਧੂ ਸਾਹਿਬ, ਮੈਂ ਬਾਰਾਂ ਤੇਰਾਂ ਕਿਲੋ ਦੁੱਧ ਨਾਲ ਦਿੱਤਾ ਤੇ ਕੀ ਦੇਣਾ ਨੇ।
ਠੀਕ ਆ ਜੀ। ਲਓ ਵੀ ਦੋਸਤੋ, ਮੱਝ ਵੀ ਪੂਰੀ ਪਲੀ ਪਲਾਈ ਆ, ਠੀਕ ਆ, ਚੰਗੀ ਰਾਜੀ ਆ, ਪੂਰੀ ਵਜਨ ਵਜਨ ਵਾਲੀ, ਠੀਕ ਆ।
ਤੇ ਬਾਕੀ ਉਹ ਵੀ ਪਲੀ ਪੁਲੀ ਵੇਖੋ ਕਿੱਡੀ ਮੈਂ ਵੇਖੋ।
ਸੋ ਆਰਡਰ ਉਡਰ ਕੁਆਲਿਟੀ ਚੰਗੀ ਆ, ਖੂਬਸੂਰਤ ਆਰਡਰ ਆ।
ਹਾਂਜੀ
ਬਾਕੀ ਚਵਾਈ ਲੱਗੀ ਸੰਧੂ ਸਾਹਿਬ ਵੀ ਐ ਧਾਰਾ ਮਾਰ ਕੇ ਛੱਡ ਦੋਗੇ ਤੇ ਆਪੇ ਵਗੀ ਜਾਊਗੀ,
ਠੀਕ ਆ ਜੀ।
ਹਾਂਜੀ,
ਨਹੀਂ, ਚੰਗੀ ਚਵਾਈ ਹੈ ਫਿਰ ਤੇ।
ਬਹੁਤ ਜ਼ਿਆਦੀ ਚਵਾਈ ਹੈ ਜੀ।
ਬਿਲਕੁਲ ਜੀ, ਬਿਲਕੁਲ। ਤੇ ਅਗਲੇ ਤੀਜੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਆਹ ਤੀਜੇ ਨੰਬਰ ਤੇ ਆ ਗਈ ਜੀ। ਇਹ ਵੀ ਵੈਸੇ ਮਾਲਕ ਦੇ ਆਂਦੇ ਪਹਿਲਾ ਹੀ ਸੂਆ ਵਾ ਵੀ ਇਹ ਪੱਕ ਕੇ ਬਣੀ ਆ, ਪਰ ਆਪਾਂ ਦੂਜਾ ਕਰਕੇ ਦਵਾਂਗੇ।
ਹਾਂਜੀ, ਠੀਕ ਆ ਜੀ।
ਅੱਛਾ, ਆਪਾਂ ਕਿੰਨੇ ਵਾਰ ਤੀਜਾ ਸੂਆ ਕਹਿ ਕੇ ਦੇਣਾ?
ਦੂਜਾ ਕਰਕੇ ਦਵਾਂਗੇ ਜੀ। ਉਹਨਾਂ ਸਾਨੂੰ ਪਹਿਲਾਂ ਨਹੀਂ ਘਰ ਵਾਲਿਆਂ ਦੇ ਪੱਕ ਕੇ ਲੱਗੀ ਆ ਥੋੜੀ ਜੀ, ਪਹਿਲੇ ਸੂਏ ਸੂਈ ਯਾਰ ਕੀ, ਪਰ ਆਪਾਂ ਦੂਜਾ ਕਰਕੇ ਗਿਣ ਕੇ ਲਵੇ ਕੋਈ ਵੀਰ।
ਅੱਛਾ ਅੱਛਾ ਵੀਰ, ਇਹ ਦਿਨ ਕਿੰਨੇ ਹੋ ਗਏ ਇਹਨੂੰ?
ਦੇਣ ਇਹਦਾ ਵੀ ਨਾੜੂ ਤੇ ਬੱਚਾ ਜੀ, ਇਹਨੂੰ ਅੱਜ ਚੌਥਾ ਡੰਗ ਹੋਊਗਾ ਸੂਈ ਨੂੰ।
ਲਓ ਜੀ, ਇਹਦੇ ਮਗਰ ਮੇਲ ਕਿ ਫੀਮੇਲ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਆ।
ਹਾਂਜੀ
ਚੱਲ ਸ਼ੁਕਰ ਮਗਰ ਕੱਟੀ ਵੀ ਆਈ ਇੱਕ ਹੈ।
ਹਾਂਜੀ।
ਤੇ ਸੂਆ ਦੋਸਤੋ ਦੂਜਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬੱਚਾ ਬਿਲਕੁਲ ਨਾੜੂ ਦੇ ਬੱਚੇ ਆ। ਜਿੰਨੇ ਵੀ ਬੱਚੇ ਦਿਖਾਵਾਂਗੇ ਦੋਸਤੋ, ਜਿਹੜੇ ਨਾੜੂ ਤੇ ਕਹਾਂਗੇ ਉਹ ਨਾੜੂ ਤੇ ਮਿਲਣਗੇ। ਜਿਹੜੇ ਕੋਈ ਪੰਜਾਂ ਅੱਠਾਂ ਦਸਾਂ ਦਿਨਾਂ ਦੇ ਹੋਏ ਬਿਨ ਨਾੜੂ ਹੋਇਆ ਬੱਚਾ, ਤੇ ਉਹ ਵੀ ਤੁਹਾਨੂੰ ਦਿਨਾਂ ਦਾ ਵੇਰਵਾ ਸਹੀ ਪਾ ਦੇ ਦਿੱਤਾ ਜਾਊਗਾ। ਤੇ ਬਾਕੀ ਬੱਚੇ ਪ੍ਰੋਪਰ ਸਾਰੇ ਦਿਖਾਵਾਂਗੇ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਕੱਲੇ ਕੱਲੇ ਪਸ਼ੂ ਦਾ, ਕੱਲੀ ਕੱਲੀ ਮੱਝ ਦਾ, ਕੱਲੀ ਕੱਲੀ ਝੋਟੀ ਦਾ ਬੱਚਾ ਦੱਸ ਕੇ ਜਿਹੜਾ ਦੋਸਤੋ ਤੁਹਾਨੂੰ ਦਿਖਾਇਆ ਜਾਊਗਾ। ਠੀਕ ਆ, ਫਿਲਹਾਲ ਇੱਕ ਵਾਰੀ
ਇਹਦਾ ਸੰਧੂ ਸਾਹਿਬ ਮਾੜਾ ਜਿਹਾ ਨੁੱਕਾ ਭੰਦੀ ਆ ਮੇਰੇ ਵੀਰ, ਜਿੰਨੇ ਲੈਣੀ ਆ ਉਹਦੀ ਗੌਰ ਨਾਲ ਚੰਗੀ ਤਰ੍ਹਾਂ ਵੇਖ ਕੇ ਲਵੇ, ਕੋਈ ਥਾਂ 'ਚ ਵੱਧ ਘੱਟ ਨਹੀਂ ਹੈਗਾ।
ਅੱਛਾ ਜੀ, ਹਾਂ, ਇੱਕ
ਮਾੜਾ ਜਿਹਾ ਬੇਮਲੂਮਾ ਜਿਹਾ ਸਾਈਡ ਭੰਦੀ ਆ।
ਮਾੜਾ ਜਿਹਾ ਦੱਸ ਕੇ
ਸਾਈਡ ਭੰਨਦੀ ਆ।
ਹਾਂ, ਦੱਸ ਕੇ ਦਵਾਂਗੇ, ਕਿਉਂ ਵੀਰ ਮੇਰਾ ਕੋਈ ਇੱਥੇ ਆਣ ਕੇ ਕਵੇ ਤੁਹਾਂ ਦੱਸਿਆ ਨਹੀਂ ਆ।
ਸੰਧੂ ਸਾਹਿਬ ਮੁੜ ਕੇ ਜੋ ਕਹਿਣਾ ਹੋਵੇ ਲੋ, ਉਦਾਂ ਨਹੀਂ ਪਾ ਲੱਗਦਾ, ਭਾਲ ਵੀ ਕਹਿ ਸਕਦੇ ਪਰ ਸੰਧੂ
ਹਾਂ,
ਭਾਲ ਵੀ ਕਹਿ ਸਕਦੇ ਆ ਤਾਜੀ ਆ, ਪਰ ਇਸ ਟਾਈਮ ਤੇ ਆਪਾਂ ਭਾਲ ਵੀ ਮੰਨ ਕੇ ਚੱਲ ਲੈ ਕੋਈ, ਭਾਵੇਂ ਕੋਈ ਨੁੱਕਾ ਮਾਸਾ ਰੱਖਦੀ ਮੰਨ ਕੇ ਲੈ ਲੇ,
ਸਾਹਿਬ।
ਲਓ ਜੀ, ਇੱਕ ਸਾਈਡ ਵੀਰਾਂ ਦਾ ਬਾਈ ਮਾੜੀ ਜਿਹੀ ਰੱਖਦੀ ਆ ਦਰਮਿਆਨੀ, ਇੱਕ ਸਾਈਡ ਤੁਹਾਨੂੰ ਦੱਸ ਵੀ ਦਿੱਤਾ।
ਹਾਂਜੀ,
ਠੀਕ ਆ, ਤੇ ਕੋਈ ਦੋ ਡੰਗ ਤੁਸੀਂ ਚਵਾਈਏ, ਕੋਈ ਧਾਰਾਂ ਦਾ ਫਰਕ?
ਹੋ ਸਕਦਾ ਭਾਲ ਵੀ ਹੋਵੇ, ਕਿਉਂ ਸਾਡੇ ਕੋਲ ਵੀ ਕੱਲ ਹੀ ਆਈ ਹੈ ਇਹ। ਹਾਂਜੀ, ਚਵਾਈ ਇੱਕ ਧਾਰ ਦਾ ਨਾ ਫਰਕ ਹੋਊਗਾ, ਚਵਾਈ 'ਚ ਜ਼ਿੰਮੇਵਾਰ ਹੋਵਾਂਗੇ ਜੀ ਜੇ ਚਵਾਈ 'ਚ ਕੋਈ ਧਾਰ ਵੱਧ ਘੱਟ ਹੋਵੇ ਤੇ।
ਝੂਠ ਛੱਟਾ ਹੋਊਗਾ ਕੋਈ ਸੰਧੂ ਸਾਹਿਬ, ਉਹਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਭਰਾ।
ਹਾਂਜੀ
ਤੇ ਕਿੰਨਾ ਮੁੱਲ ਹੈ ਇਹਦਾ ਵੀਰੋ?
ਇਹਦਾ ਮੁੱਲ ਸੰਧੂ ਸਾਹਿਬ ਬਾਹਠ ਹਜ਼ਾਰ ਰੁਪਈਆ ਦੇ ਦਾਂਗੇ, ਸੱਠ ਹਜ਼ਾਰ ਦੀ,
ਬਾਹਠ, ਸੱਠ ਦੀ। ਹੋਰ ਕੋਈ
ਸੰਧੂ ਸਾਹਿਬ, ਹੋਰ ਹਜ਼ਾਰ ਛੱਡ ਦਿਆਂਗੇ,
ਹਜ਼ਾਰ ਹੀ?
ਦੋ ਹਜ਼ਾਰ ਹੀ ਛੱਡ ਦਿਆਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਚੱਲ ਛੱਡ ਦਿਆਂਗੇ ਅਠਵੰਜਾ ਹਜ਼ਾਰ ਦੀ ਸੰਧੂ ਸਾਹਿਬ।
ਅਠਵੰਜਾ ਹਜ਼ਾਰ ਦੀ।
ਹਾਂਜੀ,
ਹਾਂਜੀ,
ਲਓ ਵੀ ਦੋਸਤੋ, ਅਠਵੰਜਾ ਹਜ਼ਾਰ ਦੀ ਤੁਹਾਨੂੰ ਇਹ ਮੱਝ ਮਿਲ ਜੂ, ਮਗਰ
ਝੋਟੀ ਬਾਲੀ ਚੰਗੀ ਹੈ ਸੰਧੂ ਸਾਹਿਬ।
ਦੁੱਧ ਸੰਧੂ ਸਾਹਿਬ ਹੁਣ ਇਹਦੇ ਕੋ ਅੱਠ ਤੋਂ ਨੌ ਕਿਲੋ ਦੇ ਵਿੱਚ ਬੋਲਾ ਹੀ
ਕੱਟੀ ਹੈ।
ਸੰਧੂ ਸਾਹਿਬ ਦੁੱਧ ਗਿਆਰਾਂ ਬਾਰਾਂ ਕਿਲੋ ਚਵਾਈ ਜਾਣਾ ਇਹਨੇ,
ਹੋਊਗਾ, ਆਪਾਂ ਅੱਠ ਕਰਕੇ ਦਵਾਂਗੇ, ਦੁੱਧ ਨੌ ਕਿਲੋ ਹੀ ਹੋਊਗਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਦੁੱਧ ਗਿਆਰਾਂ ਬਾਰਾਂ ਕਿਲੋ ਚਵਾਈ ਜਾਣਾ ਵਾ, ਤੇ ਭਾਅ ਵੇਖੋ ਬਿਲਕੁਲ ਛੋਟਾ ਜਿਹਾ।
ਅਠਵੰਜਾ ਹਜ਼ਾਰ।
ਬਿਲਕੁਲ।
ਅਸੀਂ ਮਹਾਰਾਜ ਜਿਹੜੀ ਭਾਅ ਨਾਲ ਵੱਜੀ, ਅਸੀਂ ਉਸੇ ਕਮਾਈ ਆਪਦੀ ਉਸੇ ਹਿਸਾਬ ਨਾਲ ਇਹ ਕਰਨੀ ਹੈ, ਜਿਹੜੇ ਭਾਅ ਨਾਲ ਵੱਜੀ ਆਪਾਂ ਉਸੇ ਭਾਅ ਨਾਲ ਹੀ ਗਾੜੀ ਦੇ ਦੇਣੀ ਹੈ।
ਹਾਂ, ਸਹੀ ਹੈ ਜੀ, ਸਹੀ ਹੈ।
ਹਾਂਜੀ
ਇਹ ਨਹੀਂ ਵੀ ਭਾਅ ਨਾਲ ਵੱਜੀ ਆ ਤੇ ਆ ਇਧਰੋਂ ਜ਼ਿਆਦਾ ਚੁੱਕ ਦਿਓ ਕੰਮ।
ਤੇ ਮਗਰ ਕੱਟੀ ਆ। ਸਹੀ ਹੈ।
ਕੱਲ ਆਪਾਂ ਜੇ ਪੰਜ ਚੌਂ ਮੱਝਾਂ ਦੀ ਪਾਈ ਆ ਤੇ ਆਪਾਂ ਇੱਕ ਘੰਟੇ ਬਾਅਦ ਹੀ ਵੇਚਤੀਆਂ ਜੀ।
ਨਹੀਂ ਵਿਕਦਾ ਮਾਲ ਜਾਇਜ਼ ਵੀਰੇ, ਵਾਜਬ ਵਿਕਣਾ ਮਾਲ,
ਹਾਂਜੀ,
ਬਿਲਕੁਲ।
ਸੱਤ ਛੇ ਚਾਲੀ ਤੇ ਤੁਹਾਂ ਛੱਡੀ, ਸਾਢੇ ਸੱਤ ਵਜੇ ਨੂੰ ਅਸੀਂ ਸਾਰੀਆਂ ਵੇਚ ਲਈਆਂ।
ਨਜਾਇਜ਼ ਨਹੀਂ ਵਿਕਣਾ। ਸਹੀ ਹੈ ਜੀ। ਲਓ ਵੀ ਦੋਸਤੋ, ਹਾਂ ਬਿਲਕੁਲ, ਅਠਵੰਜਾ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ।
ਜੇ ਸੰਧੂ ਸਾਹਿਬ ਰੇਟ ਚੁੱਕ ਕੇ ਹੋਣਗੇ ਤਾਂ ਨਹੀਂ ਨਾ ਵਿਕਣਗੀਆਂ।
ਕਾਫੀ ਵਧੀਆ ਮੱਝ ਆ, ਚੰਗੀ ਆ, ਮਗਰ ਕੱਟੀ ਆ, ਫੀਮੇਲ ਕਾਫ। ਤੇ ਅਗਲੀ ਮੈਂ ਆਪਣੇ ਕੋਲ ਆ ਗਈ ਹੈ ਜੀ
ਅਗਲੀ ਮੈਂ ਆ ਗਈ ਜੀ ਪਹਿਲਣ ਝੋਟੀ ਆ,
ਪਹਿਲਣ ਝੋਟੀ।
ਹਾਂਜੀ,
ਲਓ ਰਾਜਵੀਰ, ਨਾਲ ਦੀ ਨਾਲ ਹੀ ਡਿਟੇਲ ਦੇ ਦਈਏ, ਨਾਲ ਹੀ ਬਾਹਰ ਕੱਢ ਕੇ ਦਿਖਾ ਦਈਏ।
ਖੋਲੀ ਖੋਲੀ ਆ
ਨੀਲੀ ਦੀ ਦੇ ਸੰਧੂ ਸਾਹਿਬ।
ਹੈ ਸੰਧੂ ਸਾਹਿਬ ਪਿਓਰ ਨੀਲੀ ਜੋ,
ਨੀਲੀ ਦਾ ਨਗੀਨਾ, ਨੀਲੀ ਦਾ ਨਗੀਨਾ ਹੈ।
ਹਾਂਜੀ,
ਇੱਕ ਤਾਂ ਪੱਕਾ ਨਗ ਤੁਸੀਂ ਰੱਖਦੇ ਫਿਰ।
ਇੱਕ ਤੇ ਪਾਉਣਾ ਹੀ ਪਾਉਣਾ ਜੀ।
ਪਾਉਣੇ ਪਾਉਣਾ ਕੋਸ਼ਿਸ਼ ਤੇ ਸੰਧੂ ਸਾਹਿਬ।
ਦੀਵਾਲੀ ਤੇ ਆਫਰ ਤੇ ਤਿੰਨ ਨਗੀਨੇ ਪਾਵਾਂਗੇ ਵੱਡੇ ਹੀ।
ਲਓ ਜੀ, ਦੀਵਾਲੀ ਆਫਰ ਹੀ ਹੈ ਵੇਖੋ। ਠੀਕ ਹੈ, ਸੋ ਝੋਟੀ ਪਹਿਲਣ ਦੋਸਤੋ ਸੂਈ ਆ, ਤੇ ਇਹਦੇ ਮਗਰ ਬੱਚਾ ਕੀ ਆ?
ਇਹਦੇ ਬੱਚਾ ਕਟੂਗਾ ਜੀ।
ਮਗਰ ਇਹਦੇ ਵੀ ਕੱਟਾ। ਠੀਕ ਹੈ ਜੀ, ਮੇਲ ਕਾਫ ਆ, ਪਹਿਲਣ ਝੋਟੀ ਆ, ਸਿੰਗੀ ਸੁੰਗੀ ਪੂਰੀ ਗੁਲਾਈ ਦੇ ਵਿੱਚ ਆ, ਬਰੀਕ ਸਿੰਗ ਆ ਗੁਲਾਈ ਦੇ ਵਿੱਚ ਪੂਰਾ। ਠੀਕ ਹੈ ਜੀ, ਤੇ ਮਗਰ ਇਹਦੇ ਮੇਲ ਕਾਫ ਆ। ਤੇ ਸੋਨੇ ਬਾਈ ਇਹਨੂੰ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ ਦੇਣ ਹੋ ਜਾਏ ਜੀ ਦਸ ਬਾਰਾਂ ਦਿਨਾਂ ਦਾ ਬੱਚਾ ਹੋਊਗਾ, ਬਾਰਾਂ ਦਿਨਾਂ ਦਾ ਮੰਨ ਕੇ ਕੋਈ ਵੀਰ ਮੇਰਾ ਲੈ।
ਦਸਾਂ ਬਾਰਾਂ ਦਿਨਾਂ ਦਾ।
ਹਾਂਜੀ।
ਤੇ ਹੁਣ ਇਸ ਟਾਈਮ?
ਇਹ ਸੰਧੂ ਸਾਹਿਬ ਇਹਦੀ ਆਪਾਂ ਹੋਰ ਵੀ ਇੱਕ ਦੱਸ ਦਈਏ ਵੀ ਇਹ ਨਾਲ ਬੱਚੇ ਦੇ ਪਹਾੜਾ ਲੈਂਦੀ ਜੋ, ਨਾਲ ਹੀ ਪਹਾੜਾ ਸੁੱਟ ਦੋ, ਨਾਲ ਹੀ ਬੱਚਾ ਛੱਡ ਦੋ।
ਅੱਛਾ ਜੀ, ਨਖਰਾ ਪੂਰਾ ਹੈ।
ਹਾਂਜੀ।
ਹੈਂ।
ਨਖਰਾ ਪੂਰਾ ਆ ਗਏ।
ਤੇ ਇਹ ਸੋਨੇ ਬਾਈ ਇਹ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਈ ਇਹਦੇ ਥੱਲੇ ਸੱਤ ਕਿਲੋ ਦੀ ਆਪਾਂ ਗਰੰਟੀ ਦਵਾਂਗੇ, ਹੋਊਗਾ ਅੱਠ ਹੀ ਪਰ ਦੱਸ ਕੇ ਸੱਤ ਹੀ ਦਵਾਂਗੇ।
ਠੀਕ ਹੈ ਜੀ, ਸੱਤ ਕਿਲੋ।
ਹਾਂਜੀ।
ਹਾਂ ਵੇਲੋ ਐ, ਬਾਕੀ ਚੱਡਾ ਜਿਹੜਾ ਐ
ਠੀਕ।
ਬਾਕੀ ਬਲੈਡਰ ਵਰਗੂ ਬਣੀ ਫਿਰਦੀ ਆ ਸੰਧੂ ਸਾਹਿਬ, ਥਣ
ਸਾਫ ਵੇਲੋ,
ਹਾਂ
ਥੁਣ ਬਹੁਤ ਚੰਗਾ ਬਣਾਉਂਦੀ ਆ।
ਬਹੁਤ ਵਧੀਆ ਬਣਾਉਂਦੀ ਸੰਧੂ ਸਾਹਿਬ।
ਲਓ ਜੀ। ਬਾਕੀ ਦੋਸਤੋ ਜੋ ਵੀ ਪਸ਼ੂ ਦੇ ਵਿੱਚ ਹੋਇਆ ਵੇਰਵਾ ਜ਼ਰੂਰ ਉਹ ਤੁਹਾਨੂੰ ਕਲੀਅਰਲੀ ਸਹੀ ਦੱਸਿਆ ਜਾਊਗਾ, ਠੀਕ ਆ।
ਸੰਧੂ ਸਾਹਿਬ ਸਾਰਾ ਕੁਝ ਸਾਥ ਹੀ ਦੱਸ ਦੇਣਾ ਵਾ,
ਬਿਲਕੁਲ
ਇਹ ਨਹੀਂ ਸੰਧੂ ਸਾਹਿਬ ਇੱਥੇ ਕੋਹ ਦੱਸਦੀ ਆ, ਘਰੇ ਅਗਲੇ ਤੇ ਜਾ ਕੇ ਪਹਾੜਾ ਮੰਗੇ ਮੁੜ ਕੇ ਚੰਗੇ ਨਹੀਂ ਲੱਗੀਦਾ।
ਸਹੀ ਹੈ ਜੀ, ਇਹ ਵੀ ਬਹੁਤ ਵੱਡੀ ਗੱਲ ਆ ਜੀ ਅਸਲੀਅਤ।
ਕਿਉਂਕਿ ਸੰਧੂ ਸਾਹਿਬ ਕੀ ਪਤਾ ਕਿਹਨੇ ਕਿੰਨੇ ਕੁ ਚਾਣਾ ਲਈ ਹੁੰਦੀ ਤੇ ਬੰਦੇ ਦਾ ਮਨ ਹੀ ਜੇ ਦੁਖੀ ਕਰਦਾ ਫਿਰ ਫਾਇਦਾ ਕੀ ਆ।
ਬਸ ਬਸ
ਨਾਲੇ ਉਹ ਵੀ ਦੀਵਾਲੀ ਜਾਂ ਤਿਉਹਾਰ ਦੇ ਮੌਕੇ ਤੇ,
ਬਸ ਬਸ
ਬਿਲਕੁਲ ਬਿਲਕੁਲ।
ਖੁਸ਼ੀਆਂ ਦਾ ਤਿਉਹਾਰ ਆ, ਖੁਸ਼ੀਆਂ ਦਾ ਮੌਕਾ ਜੀ।
ਆਪਾਂ ਦੱਸ ਕੇ ਦਵਾਂਗੇ, ਪਹਾੜਾ ਸੁੱਟਦੇ ਆ ਸੁੱਟਦੇ ਆ ਪਸਮੂਗੀ ਬੱਚੇ ਦੇ ਨਾਲ।
ਸਹੀ ਹੈ ਜੀ,
ਕੋਈ ਮੇਰਾ ਵੀਰ ਉਤਰਾ ਵੀ ਚੋਲੂਗਾ ਥਾਪੀ ਮਾਰ ਕੇ ਪਹਾੜਾ ਸੁੱਟ ਕੇ ਤਾਂ ਵੀ ਮਿਲਦੀ ਆ।
ਠੀਕ ਹੈ ਜੀ। ਤੇ ਸੱਤ ਕਿਲੋ ਬਿਲਕੁਲ ਨੈਟ ਮੰਨ ਕੇ ਲਵੇ, ਸੱਤ ਦਾ ਸਾਢੇ ਛੇ ਤਾਂ ਨਹੀਂ ਹੁੰਦਾ?
ਸੱਤ ਕਿਲੋ ਨੈਟ ਮੰਨ ਕੇ ਲਵੇ ਕੋਈ ਮੇਰਾ ਵੀਰ। ਮੈਂ ਨਾ ਮਾਰਾ ਸਾਢੇ ਸੱਤ ਹੋ ਸਕਦਾ ਵਾ, ਸਾਢੇ ਛੇ ਨਹੀਂ ਹੋਊਗਾ।
ਹਾਂ ਬਸ ਠੀਕ ਆ। ਤੇ ਮਗਰ ਇਹਦੇ ਕੱਟਾ ਨਾ ਮੇਲ ਕਾਫ।
ਹਾਂਜੀ ਹਾਂਜੀ।
ਤੇ ਝੋਟੀ ਦਾ ਕੀ ਮੁੱਲ ਆ ਸੋਨੇ ਬਾਈ ਕਰਾਂਗੇ?
ਮੁੱਲ ਛੋੜਾ ਜਿਹਾ ਹੀ ਕਰਨਾ ਜੀ ਇਹਦਾ, ਮੁੱਲ ਬਵੰਜਾ ਹਜ਼ਾਰ, ਦੋ ਹਜ਼ਾਰ ਹੋਰ ਛੋਟ ਕਰ ਦਾਂਗੇ।
ਆ ਬਵੰਜਾ। ਲੈ ਫੜ ਦੋ ਫੜ ਦੋ ਜੇ ਜਿਹੜੀ
ਬਸ ਜਿਹੜੀ ਹੈ
ਯਾਰ ਹੋਰ ਛੱਡ ਦਿਆਂਗੇ ਸੰਧੂ ਸਾਹਿਬ,
ਇਕਵੰਜਾ,
ਹਜ਼ਾਰ ਘੱਟ ਹੀ ਹੋ ਜੂ ਜੀ,
ਹਜ਼ਾਰ ਘੱਟ ਪੰਜਾਹ ਦੀ ਸੰਧੂ ਸਾਹਿਬ, ਨਿੰਜ ਨਿੰਜਾ ਦੀ।
ਪੰਜਾਹ ਦੀ ਨੰਜਾ।
ਬਿਲਕੁਲ ਜੀ।
ਨਿੰਜਾ ਦੀ ਦੇ ਦਾਂਗੇ ਜੀ।
ਲੈ
ਕੋਈ ਵੀਰ ਭਰਾ ਫੋਨ ਆਵੇ ਫੇਰ ਵੀਰ ਮਾਨਤਾਨ ਕਰਾਂਗੇ ਆਪਾਂ।
ਨੰਜਾ ਦੀ ਲਿਜਾ ਕੇ ਅੱਗੋਂ ਨਿੰਜੇ ਦਾ ਖਾੜਾ ਲਵਾਉਣ ਹੈ।
ਹਾਂ
ਬੱਲੇ ਬੱਲੇ ਜਵਾਨੋ ਹੈ। ਲਓ ਵੀ ਦੋਸਤੋ ਝੋਟੀ
ਛੋਟੇ ਮੁੱਲ ਕਰਨੇ ਅੱਜ ਸੰਧੂ ਸਾਹਿਬ, ਜਿਹੜੀਆਂ ਸਵੇਰੇ ਉੱਡਦੀਆਂ ਜਾਣ ਤੇ ਪਰਸੋਂ ਨੂੰ ਤੁਸੀਂ ਫੇਰ ਆਓ ਇੱਥੇ, ਦੋ ਤੋਹਫੇ ਹੋਰ ਲੈ ਕੇ ਬੱਧੇ ਆ, ਉਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਛੱਡਣੇ ਆ।
ਹਾਂ ਲੈ ਮੈਂ ਨਾ ਵੀ ਨਾਲੇ ਝੋਟੀ ਕੋਈ ਲੈ ਕੇ ਜਾਊਗਾ, ਨਾਲੇ ਕੋਈ ਹਜ਼ਾਰ ਦੋ ਹਜ਼ਾਰ ਦੇ ਪਟਾਕੇ ਨਾਲ ਲੱਗਿਆ, ਫਿਰ ਸਵਾਦ ਕੀ ਆ ਹੈ।
ਹਾਂਜੀ ਹਾਂਜੀ। ਬਸ ਬਸ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਜੇ ਜਿਹੜਾ ਮਨ ਹੀ ਦੁਖੀ ਹੋਵੇ ਤਾਂ ਫਿਰ ਫਾਇਦਾ ਕੀ ਆ।
ਹਾਂ ਸਵਾਦ ਬਿਲਕੁਲ ਨਹੀਂ ਫਿਰ ਨਹੀਂ ਬਿਲਕੁਲ।
ਹਾਂਜੀ, ਕਮਾਈ ਘੱਟ ਕਰ ਲਾਂਗੇ ਸੰਧੂ ਸਾਹਿਬ, ਪਰ ਕਿਹੜਾ ਦਿਲ ਨਹੀਂ ਦਿਖਾਉਣਾ।
ਮਗਰ ਨਾ ਜੀ ਨਾ।
ਹਾਂਜੀ,
ਆ ਸੰਧੂ ਸਾਹਿਬ ਮੈਂ ਇਹਦਾ ਤੀਜਾ ਸੂਆ ਵਾ, ਇਹਦੇ ਮਗਰ ਪਿਓਰ ਨੀਲੀ ਦੀ ਕੱਟੀ ਜੋ ਆ ਜਿਹੜੀ ਆ।
ਹਾਂਜੀ ਮਗਰ ਕੱਟੀ ਆ ਗਈ।
ਹਾਂਜੀ, ਪਿਓਰ ਨੀਲੀ ਦੀ ਕੱਟੀ ਜੋ।
ਆਹ ਲਓ ਜੀ,
ਬਾਕੀ ਠੰਡ ਠੁੰਡ ਤੋਂ ਬਚੀ ਆ, ਹੁਣ ਇਹਦੀ ਕੋਈ ਟੈਨਸ਼ਨ ਨਹੀਂ ਹੈਗੀ।
ਲੈ ਵੀ ਮੱਲਾ ਕੱਟੀ ਬੜੀ ਸੋਹਣੀ ਮਗਰ ਹੈ, ਚੰਗੀ ਕੱਟੀ ਹੈ ਮਗਰ, niliravi ਦੀ ਮਗਰ ਕੱਟੀ।
ਬੜੀ ਸੋਹਣੇ ਆ ਲੰਘ ਨੂੰ।
ਤੇ ਦੂਜੇ ਸੋਨੇ ਭਾਈ ਡਿਟੇਲ ਇਹਦੀ ਕੀ, ਮੈਂ ਕਿੰਨੇ ਕੁ ਦਿਨ ਹੋ ਗਏ ਆ?
ਇਹਦੀ ਡਿਟੇਲ ਮਹਾਰਾਜ ਇਹਦੀ ਹੋਊਗੀ ਸੱਤ ਕਿਲੋ ਦੁੱਧ, ਦੁੱਧ ਅੱਠ ਹੀ ਹੋਊਗਾ, ਮੈਂ ਸੱਤ ਦੀ ਆਵਾਜ਼ ਦੇ ਕੇ ਦਊਂਗਾ ਕਿਸੇ ਵੀਰ ਨੂੰ, ਅੱਠ ਹੀ ਹੋਊਗਾ ਪਰ ਸੱਤ ਦੀ ਆਵਾਜ਼ ਦੇ ਕੇ ਦਊਂਗਾ।
ਅੱਛਾ ਦੁੱਧ ਅੱਠ ਹੀ ਆ। ਹਾਂ ਠੀਕ ਆ।
ਇਹ ਢਾਈਆਂ ਮਹੀਨਿਆਂ ਦਾ ਮਹਾਰਾਜ ਇਹਦੇ ਸੂਆ ਜੋ ਇਹਦਾ, ਤੇ ਮਹੀਨੇ ਇੱਕ ਦਾ ਇਹਦੇ ਮਗਰ ਫੇਰ ਟੀਕਾ ਭਰਿਆ ਜੋ ਇਹਨੂੰ।
ਹਾਂ ਅੱਛਾ ਅੱਗੇ ਆਸੇ ਵੀ ਲੱਗੀ ਆ।
ਹਾਂਜੀ, ਇਹ ਡੇਢ ਮਹੀਨੇ ਬਾਅਦ ਹੀ ਬਣੀ ਹੈ, ਗਰੰਟਡ ਆ। ਉਹ ਬੰਦਾ ਕਹਿੰਦਾ ਵੀ ਮੇਰੀ ਮੈਂ ਫੇਰ ਨਹੀਂ ਖਾਊਗੀ।
ਠੀਕ ਹੈ ਜੀ। ਲਓ ਵੀ ਦੋਸਤੋ ਅੱਗੇ ਆਸ ਵੀ ਬਣੀ ਆ, ਠੀਕ ਆ, ਇੱਕ ਮਹੀਨੇ ਦੀ ਬਣੀ ਆ, ਕੋਈ ਦੋ ਢਾਈ ਦੋ ਢਾਈ ਮਹੀਨੇ ਦਾ ਜਿਹੜਾ ਸੂਆ ਮੰਨ ਲਏ ਕੋਈ ਵੀਰ।
ਬਾਕੀ ਬੱਚਾ ਵੇਲੋ ਸੰਧੂ ਸਾਹਿਬ ਕਿੱਦਾਂ ਦਾ ਮਗਰ ਮੈਂ ਦੇ।
ਸੱਤ ਕਿਲੋ ਦੁੱਧ ਹਾਜ਼ਰ ਆ, ਮਗਰ ਕੱਟੀ ਬਹੁਤ ਸੋਹਣੀ ਲਾਜਵਾਬ। ਆਹ ਵੇਖੋ ਮਗਰ ਕੱਟੀ, ਠੀਕ ਆ ਜੀ।
ਤੇ ਸੋਨੇ ਭਾਈ ਆਪਾਂ ਕਹਿ ਦਿੰਦੇ ਨਾ ਵੀ ਅੱਠ ਸੱਤ ਹਜ਼ਾਰ ਦੀ ਤੇ ਮਗਰ ਦਸ ਹਜ਼ਾਰ ਦੀ ਤੇ ਕੱਟੀ ਆ।
ਹਾਂਜੀ, ਕੱਟੀ ਆ ਜੀ, ਐਡੀਆਂ ਦੀਆਂ ਕੱਟੀਆਂ ਤੇ ਨੀਲੀਆਂ ਦੇ ਲੋਕ ਮੰਗੀ ਜਾਂਦੇ ਆ ਜੀ ਦਸ ਦਸ ਹਜ਼ਾਰ ਰੁਪਈਆ।
ਬਿਲਕੁਲ ਜੀ ਬਿਲਕੁਲ।
ਇਹ ਬੱਚੇ ਨੂੰ ਕੋਈ ਖਤਰਾ ਥੋੜਾ ਹੈਗਾ ਕੋਈ, ਹੁਣ ਪਲਿਆ ਬੱਚਾ ਵਾ।
ਲੈ ਲਓ ਜੀ।
ਫਿਰ ਸਾਰੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ, ਵੇਖੋ ਤੂੰ ਦੇ ਨਿਸ਼ਾਨ ਸਾਰੇ।
ਸੰਧੂ ਸਾਹਿਬ ਕਿਸੇ ਨੇ ਸਾਂਭੀ ਵੇਖੋ ਕਿੱਡੀ ਰੀਝ ਨਾਲ ਵਾ, ਇੱਧਰ ਦੇਖੋ ਐਨ ਬਹੁਤ ਵਧੀਆ।
ਹਾਂ, ਮਗਰ ਹੈ ਕੱਟੀ ਬਹੁਤ ਸਟੈਂਡਰਡ ਦੀ ਆ। ਲਓ ਜੀ, ਬਿੱਲੀ ਮਣ ਕੀ ਆਖਾ ਦੋਸਤੋ, ਚਾਰੇ ਪੈਰ ਤੋਂ ਉੱਤੇ, ਠੀਕ ਆ।
ਇਹ ਜਿਹਨੇ ਸ਼ੌਂਕ ਸ਼ੂਕ ਪੂਰਾ ਕਰਨਾ ਨਾ ਸਾਹਿਬ ਜੀ ਨੀਲੀ ਦਾ, ਉਹਦੇ ਵਾਸਤੇ ਬਾਹਲੀ ਚੰਗੀ ਹੈ।
ਮੈਂ ਨਾ ਮਾਂ ਨਾਲੋਂ ਮਾਂ ਨਾਲੋਂ ਜ਼ਿਆਦਾ ਵੀ ਧੀ ਨੂੰ ਵਿਖਾਈ ਜਾਈਏ ਹੈ ਵੀ ਉਹ ਗੱਲਬਾਤ ਆ।
ਹਾਂਜੀ ਹਾਂਜੀ, ਇਹ ਲਈ ਵੀ ਮਹਾਰਾਜ ਇਹਦੇ ਸਿਰ ਤੇ ਹੀ ਆਪਾਂ, ਕਿਉਂ ਕਈ ਵੀਰ ਮੇਰੇ ਬੱਚਾ ਵੇਖ ਕੇ ਹੀ ਮੈਂ ਲੈਂਦੇ ਆ।
ਹੂੰ ਬਿਲਕੁਲ ਜੀ, ਨਾਲੇ ਸ਼ੌਂਕ ਵੀ ਪੂਰਾ ਹੋ ਜਾਊਗਾ ਨਾ ਕੱਟੀ ਪਾਲਣ ਦਾ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਅੱਛਾ ਸੋਨੇ ਵੀਰ, ਕਿੰਨਾ ਮੁੱਲ ਕੀ ਰਵਾਂਗੇ?
ਮੁੱਲ ਵੀ ਇਹਦਾ ਹੀ ਮਹਾਰਾਜ ਛੋਟਾ ਜਿਹਾ ਕਰਨਾ ਆਪਾਂ ਪੰਜਾਹ ਹਜ਼ਾਰ ਰੁਪਈਆ,
ਆ ਪੰਜਾਹ ਹਜ਼ਾਰ।
ਉਹ ਚੋਂ ਹਜ਼ਾਰ ਉਹ ਛੋਟ ਕਰ ਦਾਂਗੇ,
ਆਹ ਹੈ,
ਦੋ ਹਜ਼ਾਰ ਹੋਰ ਛੱਡ ਦਿਆਂਗੇ ਸੰਧੂ ਸਾਹਿਬ, ਸੰਤਾਲੀ ਹਜ਼ਾਰ ਦੀ ਹਾਂ ਨਾ ਹੀ ਮੈਂ ਦੇਣੀ ਆ।
ਸੰਤਾਲੀ ਹਜ਼ਾਰ ਦੀ ਹਾਂ ਨਾ ਹੋ ਜੂ ਜੀ।
ਹੁਣ ਦੀਵਾਲੀ ਬਣੀ ਅਗਲੇ ਦੀ।
ਹਾਂਜੀ, ਮੁੱਲ ਸੰਧੂ ਸਾਹਿਬ ਛੋਟੇ ਛੋਟੇ ਕਰਨੇ ਆਪਾਂ,
ਲੈ
ਬਿਲਕੁਲ
ਬਾਹਲੀ ਕਮਾਈ ਵਾਲਾ ਨਹੀਂ ਕੰਮ ਵੀ ਆਪਾਂ ਨੂੰ ਇਹ ਆ ਵੀ ਆਪਾਂ ਵੇਚਣੀਆਂ ਵਾ ਸਵੇਰੇ।
ਹੂੰ ਵੀ ਸੰਤਾਲੀ ਹਜ਼ਾਰ ਦੀ।
ਬਿਲਕੁਲ ਬਸ
ਸੰਤਾਲੀ ਹਜ਼ਾਰ ਦੀ ਹਾਂ ਨਾ ਹੋਣੀ ਐ, ਇਹਦੇ ਚੋਂ ਛੋਟ ਹੀ ਦੋ ਸੌ ਰੁਪਈਆ ਹੋਣੀ, ਇਹਦੋਂ ਘੱਟ ਨਹੀਂ ਹੋਣੀ। ਮੁੜ ਕੇ ਮੇਰਾ ਵੀ ਕੋਈ ਵੀਰ ਖਪਾ ਕਰੇ ਉਹਦਾ ਕੋਈ ਫਾਇਦਾ ਨਹੀਂ ਹੋਣਾ।
ਬਿਲਕੁਲ। ਪਤਾ ਕੀ ਸੰਧੂ ਸਾਹਿਬ, ਆਪਾਂ ਛੋਟੇ ਛੋਟੇ ਮੁੱਲ ਉਨੇ ਕੀ ਕਰੀਦੇ ਵੀ ਜਿੰਨੇ ਕੁ ਮਤਲਬ ਬਿਲਕੁਲ ਉਨੀ ਕੁ ਕਮਾਈ ਇੰਨੀ ਕੁ ਜਾਇਜ਼ ਜੀ।
ਸਹੀ ਆ,
ਜੇ ਮੰਨ ਲਓ ਪਹਿਲਾਂ ਪਝੱਤਰ ਮੰਗ ਲੈਣਾ, ਮੁੜ ਕੇ ਪੰਜਾਹ ਦੀ ਦੇਣੀ, ਉਹ ਫਾਇਦਾ ਥੋੜੀ ਕੋਈ।
ਬਿਲਕੁਲ ਬਿਲਕੁਲ ਭਰਾ ਬਿਲਕੁਲ।
ਹਾਂਜੀ ਬਿਲਕੁਲ ਜੀ ਬਿਲਕੁਲ।
ਲਓ ਵੀ ਦੋਸਤੋ, ਸੰਤਾਲੀ ਹਜ਼ਾਰ ਦੀ ਜਿਹੜੀ ਆ ਲਾਸਟ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਤੀ ਆ। ਕੱਟੀ ਬਹੁਤ ਮਗਰ ਅਸਲੇ ਦੀ ਆ,
ਆ ਬੱਚੇ ਵਿਖਾ ਦਿਓ।
ਤੇ ਬੱਚੇ ਸੰਧੂ ਸਾਹਿਬ ਉਹ ਸਾਹਮਣੇ ਹੀ।
ਕੱਟੀ ਬਹੁਤ ਚੰਗੀ। ਤੇ ਬਾਕੀ ਸੋਨੇ ਭਾਈ ਇੱਕ
ਆਹ ਕੱਟੀ ਦਾ ਬੱਚਾ ਜੋ ਨੀਲੀ ਦੀ ਜਿਹੜੀ ਝੋਟੀ ਆ,
ਜਿਹੜੀ ਨੀਲੀ ਦੀ ਆ ਚੌਥੇ ਨੰਬਰ ਤੇ
ਹਾਂਜੀ
ਚੌਥੇ ਨੰਬਰ ਵਾਲੀ ਦਾ ਆਹ ਬੱਚਾ ਜੋ।
ਆ ਮਗਰ ਕੱਟਾ,
ਹਾਂਜੀ,
ਹਾਂਜੀ ਘਟਾ
ਇਹ ਕੱਟਾ ਜਿਹੜਾ ਦੋਸਤੋ ਚੌਥੇ ਨੰਬਰ ਤੇ। ਹੁਣ ਵੰਡ ਆਪੇ ਲਾ ਲਿਓ ਮੇਰਾ ਭਰਾ ਵੇਖ ਕੇ।
ਤੇ ਬਾਕੀ ਸੰਧੂ ਸਾਹਿਬ
ਇਹ ਕੱਟਾ ਮੇਲ ਕਾਫ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ niliravi ਦੇ ਵਿੱਚ ਝੋਟੀ ਦਿਖਾਈ ਆ, ਪਹਿਲਣ ਝੋਟੀ, ਪਹਿਲਾ ਸੂਆ, ਠੀਕ ਆ।
ਆਹ ਕੱਟੀ
ਆ ਲਓ
ਆ ਜਿਹੜੀ ਉਹ ਆਪਣੀ ਤੀਜੇ ਨੰਬਰ ਵਾਲੀ ਝੋਟੀ
ਆ ਜਿਹੜੀ ਜੀ ਇਧਰੋਂ ਤੀਜੇ ਨੰਬਰ ਵਾਲੀ, ਉਹਦੇ ਮਗਰ ਆਹ ਕੱਟੀ ਜੋ, ਆਹ ਨਾੜੂ ਨਾਲ ਜੋ ਇਹਦੇ,
ਲਓ ਜੀ,
ਇੱਧਰ ਦੇਖੋ, ਅੱਖਾਂ ਵੇਖੋ ਕੱਟੀ
ਆਹ ਨਾੜੂ ਨਾਲ ਜੋ ਇਹਦੇ ਜੀ,
ਅੱਖਾਂ ਵੇਖੋ ਜੀ, ਠੀਕ, ਅੱਖਾਂ ਵੀ ਬਿੱਲੀਆਂ ਐ ਇਹ
ਬਿੱਲੀਆਂ ਅੱਖਾਂ ਵੇਖੋ। ਤੇ ਆਪਾਂ ਨਹੀਂ ਹੁਣ ਸੰਧੂ ਸਾਹਿਬ ਕਹਿ ਸਕਦੇ, ਇਹਦੇ
ਪਰ ਵਾਲੀ ਦਾ ਬੱਚਾ ਜੋ ਜੀ,
ਤਾਂ।
ਆਪੋ ਆਪਣੀ ਸਮਝ ਆ।
ਆਹ ਦੂਜੇ ਨੰਬਰ ਵਾਲੀ ਦਾ ਜੋ,
ਚਲੋ ਜੀ, ਚੰਗੇ ਕਈ ਨਾ ਮਾਲੀ ਨੀਲੀਆਂ ਤੋਂ ਕ੍ਰੋਸ ਮੱਝਾਂ ਹੋ ਜਾਂਦੀਆਂ ਨੇ ਤੇ ਇੱਕ ਦਿਨ ਕ੍ਰੋਸ ਵਿੱਚ ਬੱਚੇ ਆ ਜਾਂਦੇ, ਕੋਈ ਗੱਲ ਨਹੀਂ।
ਉਹ ਸੰਧੂ ਸਾਹਿਬ ਕੇ ਵੇਲੇ ਬਿਲਕੁਲ ਬਿਲਕੁਲ ਬਿਲਕੁਲ।
ਤੇ
ਆਹ ਸੰਧੂ ਸਾਹਿਬ ਦੂਜੇ ਨੰਬਰ ਵਾਲੀ ਦਾ ਜੋ, ਆਹ ਪਹਿਲੇ ਨੰਬਰ ਵਾਲੀ ਦਾ ਜੋ।
ਬਿਲਕੁਲ ਜਿਹੜੀ ਕੰਬਲੀ ਦੋਸਤੋ ਤੁਸੀਂ ਵੇਖ ਸਕਦੇ, ਲੂਈ ਜਿਹੜੀ ਵੇਖ ਸਕਦੇ ਜੀ, ਠੀਕ ਹੈ। ਪੰਜਾਂ ਅੱਠਾਂ ਸੱਤਾਂ ਪੰਜਾਂ ਸੱਤਾਂ ਦਿਨਾਂ ਦੀ, ਚੌਂ ਪੰਜਾਂ ਦਿਨਾਂ ਦਾ ਜਿਹੜੇ ਬੱਚੇ ਨੇ, ਜਿਹੜੇ ਤਿੰਨ ਆਪਾਂ ਤੁਹਾਨੂੰ ਆਹ ਦਿਖਾਤੇ ਆ, ਪੰਜ ਬੱਚੇ ਆ ਟੋਟਲ। ਇੱਕ ਢਾਈ ਮੰਥ ਦੀ ਜਿਹੜੀ ਵੱਡੀ ਕੱਟੀ ਦਿਖਾਤੀ ਹੈ, ਜਿਹੜੀ ਢਾਈ ਮਹੀਨੇ ਦਾ ਜਿਹੜਾ ਉੱਚਾ ਸੂਆ ਹੈਗਾ, ਠੀਕ ਆ। ਤੇ ਇਹ ਅੱਜ ਵੀਰ ਸੋਨੇ ਭਾ ਉਹਨਾਂ ਦੇ ਕੋਲ, ਰਾਜਵੀਰ ਵੀਰ ਹੁਣਾਂ ਦੇ ਕੋਲ ਜਿਹੜੇ ਪਸ਼ੂ ਸੀ ਅੱਜ ਪੰਜ। ਤੇ ਬਾਕੀ ਸੋਨੇ ਭਾਈ ਇੱਕ ਨੰਬਰ ਜ਼ਰੂਰ ਬੋਲ ਦਈਏ ਆਪਣੇ।
ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਹਾਂਜੀ ਠੀਕ ਹੈ ਜੀ। ਸੋ ਇਹ ਨੰਬਰ ਜਿਹੜਾ ਦੋਸਤੋ ਆਪਾਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਭਾਅ ਪੜਤਾ ਜਾਇਜ਼ ਹੁੰਦਾ, ਵਾਜਬ ਰੇਟ ਹੁੰਦੇ ਆ। ਸੋ ਬਾਕੀ ਮੋਸਟਲੀ ਸਾਰੇ ਵੀਰ ਜਾਣਦੇ ਆ, ਜਦੋਂ ਅਪਡੇਟ ਆਪਾਂ ਪਾਉਣੇ ਆ ਬਿਲਕੁਲ ਕੁਝ ਕੁ ਮਿੰਟਾਂ ਸਕਿੰਟਾਂ ਦੀ ਖੇਡ ਆ, ਘੰਟੇ ਅੱਧੇ ਘੰਟੇ ਡੇਢ ਘੰਟੇ ਬਾਅਦ ਪਸ਼ੂ ਜਿਹੜੇ ਆ ਸੇਲ ਹੋ ਜਾਂਦੇ ਆ। ਕਿਉਂ ਦੋਸਤੋ ਬਿਲਕੁਲ ਰਲਦਾ ਮਿਲਦਾ ਰੇਟ ਆ, ਪਸ਼ੂ ਵੇਖ ਲਓ, ਰੇਟ ਵੇਖ ਲਓ ਤੇ ਸੈਟੀਸਫਾਈ ਹੋ ਜਾਂਦਾ ਬੰਦਾ ਵੀ ਯਾਰ ਜਿੰਨਾ ਕੁ ਪਸ਼ੂ ਆ ਉਹਨਾਂ ਕੁ ਰੇਟ ਆ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।